ਸ਼ੁਭ ਸੰਗੇ ਪ੍ਰਸ਼ਨ ਜੀ ਧੰਨਵਾਦ ਦੇ ਸ਼ਬਦ ਸਾਂਝੇ ਕਰਨ।
ਆ ਪਿੱਠ ਨਾ ਕਰਿਓ ਜੀ, ਆ ਮਾੜਾ ਸਾਈਡ ਤੇ। ਹਾਂ, ਸਾਈਡ ਸਾਈਡ ਤੇ, ਸਾਈਡ ਤੇ, ਸਾਈਡ। ਇੱਕ ਮਿੰਟ ਐਕਸੀਅਨ ਸਾਹਿਬ, ਮਾੜਾ ਜਿਹਾ ਪਿੱਠ ਨਾ ਕਰਿਓ ਜੀ, ਕੁਛ ਦਿਖਤਾ ਜਾਵੇ।
ਕੀਤਾ ਗਿਆ ਹੈ ਤੇ ਸਿੱਖਿਆ ਦੀ ਕ੍ਰਾਂਤੀ ਵਿੱਚ ਹੋਰ ਕੀ ਕਰਨ ਲੱਗੇ ਨੇ?
ਦੇਖੋ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਤੁਸੀਂ ਆਪ ਦੇਖਿਆ, ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ, ਲੈਬਸ, ਉਹਨਾਂ ਨੂੰ ਵੀ ਆਪਣੇ ਕੈ- ਕੈਮਰਿਆਂ 'ਚ ਕੈਦ ਕਰਿਓ, ਬੱਚਿਆਂ ਨਾਲ ਵੀ ਗੱਲ ਕਰਿਓ, ਟੀਚਰਸ ਨਾਲ ਗੱਲ ਕਰਿਓ, ਕੀ ਫਰਕ ਆ ਗਿਆ। ਕੋਈ ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ। ਸਾਹਮਣੇ ਦੇਖ ਲਓ, ਛਾਜਲੀ ਪਿੰਡ ਹੈ, ਹੈਨਾ, ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ, ਬੱਚੇ ਕੀ ਡੈਮੋ ਦਿਖਾ ਰਹੇ ਨੇ। ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ। ਤੇ ਅੱਜ ਛਾਜਲੀ ਵੱਡਾ ਪਿੰਡ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ, ਭਾਈ ਕੀ ਪਿਸ਼ੌਰ ਤੋਂ, ਸੰਗਤੀ ਵਾਲੇ ਤੋਂ, ਆਲੇ ਦੁਆਲੇ ਪਿੰਡਾਂ ਤੋਂ, ਰਟੌਲਾਂ ਤੋਂ ਵੀ ਬੱਚੇ ਮਿਲੇ ਨੇ, ਪੜ੍ਹਨ ਆਉਂਦੇ ਨੇ। ਤੇ ਅਹ, ਜਿਸ ਤਰੀਕੇ ਨਾਲ ਉਹ ਕੌਨਫੀਡੈਂਸ ਨਾਲ ਬੋਲ ਰਹੇ ਸੀ, ਮੈਨੂੰ ਤਾਂ ਬਹੁਤ ਮਤਲਬ ਮੈਨੂੰ ਇਸ ਗੱਲ ਦੀ ਤਸੱਲੀ ਹੋਈ ਕਿ ਬੱਚਿਆਂ ਦਾ ਬਹੁਤ ਫਿਊਚਰ ਜਿਹੜਾ ਉਹ ਬਹੁਤ ਉਜਵਲ ਹੈ।
ਸਰ, ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੀ ਕੀ ਅਪਡੇਟ ਹੈ ਜੀ? ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੀ ਕੀ ਅਪਡੇਟ ਹੈ?
ਦੇਖੋ, ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿਤੀ, ਪੰਜਾਹ ਬੰਬ ਆ ਗਏ ਜੀ, ਬੱਤੀ ਪਏ ਨੇ, ਅਠਾਰਾਂ ਚੱਲ ਪਏ, ਤੇ ਕਿੱਥੇ ਪਏ ਨੇ ਦੱਸੋ ਨਾ ਫਿਰ। ਨਿਸ਼ਾਨਦੇਹੀ ਕਰ ਦਿਓ, ਦੱਸ ਦੋ ਪਹਿਲਾਂ, ਹੁਣ ਫਟਣ ਦੀ ਵੇਟ ਕਰ ਰਹੇ ਹੋ। ਤਾਂ ਫਿਰ ਜੇ ਦਹਿਸ਼ਤ ਜੇ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰੋ, ਕਾਨੂੰਨ ਆਪਣਾ ਕੰਮ
ਹੁਣ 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 ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਹੈ ਜੀ।
ਹੁਣ ਕਹਿੰਦੇ ਨੇ ਚਲੋ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਨਹੀਂ ਡਰਾਉਣਾ, ਤੁਸੀਂ ਲੋਕਾਂ ਨੂੰ ਡਰਾਉਣਾ। ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ, ਤੁਸੀਂ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ, ਬੰਬ? ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ। ਹਾਲਾਂਕਿ ਬਾਰਡਰ ਸਟੇਟ ਹੈ, ਪੰਜ ਸੌ ਬੱਤੀ ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਆ। ਪਰ ਤੁਸੀਂ ਇਹਦਾ ਮੈਂ ਡੀਮੋਰਲਾਈਜ਼ ਕਰ ਦਿਓ। ਉਹ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਤੁਸੀਂ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਹੋ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ ਫਿਰ। ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ।
ਸਠਿਆ ਗਏ।
ਮਾਨ ਸਾਹਿਬ, ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਿਆ ਜੀ, ਪਾਣੀ ਦਾ ਸਤਰ ਗਿਰਦਾ ਜਾ ਰਿਹਾ।
ਪਾਣੀ ਦਾ ਸਤਰ ਜਿਹੜਾ ਉਹ ਪਹਿਲਾਂ ਤੋਂ ਝੋਨੇ ਕਰਕੇ, ਹੁਣ ਆਪਾਂ ਕੱਸੀਆਂ ਖਾਲ ਕੱਢਤੇ, ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਵੈੱਲ ਚੱਲਣਾ ਘੱਟ ਹੋਇਆ, ਕਿਉਂਕਿ ਕੱਸੀਆਂ ਖਾਲਾਂ ਦਾ ਜਿਹੜੇ ਪੁਰਾਣੇ ਤੀਹ ਤੀਹ ਸਾਲ ਪੁਰਾਣੇ ਖਾਲ ਬੰਦ ਪਏ ਸੀ, ਉਹ ਚਲਾ ਲਏ ਤੇ ਉਹਦੇ ਨਾਲ ਫਰਕ ਪਊ।
ਮਤਲਬ
ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ, ਇੱਕ ਮਿੰਟ ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ, ਤੁਸੀਂ ਸ਼ੁਰੂ ਕੀਤੀਆਂ ਸੀ, ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ। ਜਿਹੜੇ ਵੀ ਅਫਸਰ ਨੂੰ ਪੁੱਛਦੇ ਆ, ਕਹਿੰਦੇ ਧੂਰੀ ਚਲੀ ਗਈ, ਉੱਥੇ ਚਲੀ ਗਈ, ਜਿਹੜਾ ਹੱਬ ਬਣਾਇਆ ਸੀ।
ਜਾਣਗੇ, ਜਿੱਥੇ ਲੋੜ ਪਊਗੀ ਜਾਣਗੇ।
ਹੈ ਹੀ ਨਹੀਂ ਸਰ, ਸੰਗਰੂਰ ਤੋਂ ਮਸ਼ੀਨਾਂ ਹੀ ਗਾਇਬ ਕਰਤੀਆਂ ਜੀ।
ਕੀਰਤੀ ਜੀ, ਆ ਜਾਣਗੀਆਂ। ਤੁਸੀਂ ਦੱਸੋ, ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਭੇਜ।
ਸਰ, ਮੈਂ ਤਾਂ
ਮਾਨ ਸਾਹਿਬ, ਮੈਡੀਕਲ ਮੈਡੀਕਲ ਮਾਹਿਰ ਕਹਿ ਰਹੇ ਨੇ ਜੀ ਵੀ ਦਸ ਜੂਨ ਤੋਂ ਪਹਿਲਾਂ ਅਗਰ ਆਪਾਂ ਝੋਨੇ ਦੀ
ਪੜਪੋਤੀ ਨੇ ਨਾ ਇੱਕ ਬਿਆਨ ਦਿੱਤਾ ਜੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਜੀ, ਉਹ ਲੁਟੇਰੇ ਸੀ ਜੀ।
ਤੇ ਮਜੀਠੀਏ ਨੂੰ ਪੁੱਛੋ ਜਿਹਨੇ ਰੋਟੀ ਖਵਾਈ ਸੀ।
ਸਰ, ਕਰਨ ਜੋਹਰ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ।
ਜਿਹਨੇ ਰੋਟੀ ਖਵਾਈ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਉਹਨੂੰ ਪੁੱਛ ਲਿਓ ਵੀ ਉਹ ਕੀ ਸੀ। ਉਹ ਸ਼ਹੀਦ ਸੀਗੇ ਤੇ ਰੋਟੀ ਖਵਾਉਣ ਵਾਲੇ ਜ਼ਾਲਮ ਨੇ ਰੋਟੀ ਖਵਾਉਣ।